ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ। ਅੱਜ ਆਪਾਂ ਬਣਾਵਾਂਗੇ ਜੀ ਨਿੰਬੂ ਪਾਣੀ, ਦੋ ਤਰੀਕਿਆਂ ਨਾਲ ਬਣਾਵਾਂਗੇ। ਇੱਕ ਆਪਾਂ ਪੁਦੀਨਾ ਪਾ ਕੇ ਬਣਾਵਾਂਗੇ ਤੇ ਇੱਕ ਆਪਾਂ ਸਿੰਪਲ ਨਿੰਬੂ ਪਾਣੀ ਬਣਾਵਾਂਗੇ। ਤੇ ਬਹੁਤ ਸੌਖਾ ਜਿਹਾ ਤਰੀਕਾ ਮੈਂ ਤੁਹਾਨੂੰ ਦੱਸੂੰਗੀ, ਜਿਹਦੇ ਨਾਲ ਤੁਸੀਂ ਇੱਕ ਦਿਨ ਤੁਹਾਨੂੰ 5 ਮਿੰਟ ਲੱਗਣੇ ਆ ਤੇ ਦੂਜੀ ਵਾਰੀ ਤੁਸੀਂ ਸਕਿੰਟਾਂ ਦੇ ਵਿੱਚ ਜਿਹੜਾ ਪਾਣੀ ਆ ਮਿੰਟਾਂ ਦੇ ਵਿੱਚ ਬਣਾ ਕੇ ਤਿਆਰ ਕਰ ਲਓਗੇ ਤੇ ਬੱਚੇ ਵੀ ਨਿੰਬੂ ਪਾਣੀ ਖੁਦ ਬਣਾ ਕੇ ਪੀ ਲਿਆ ਕਰਨਗੇ, ਤੁਹਾਨੂੰ ਪਰੇਸ਼ਾਨ ਨਹੀਂ ਕਰਨਗੇ। ਸਾਰੀ ਗਰਮੀ ਤੁਸੀਂ ਮੌਜ ਕਰੋਗੇ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਨਿੰਬੂ ਪਾਣੀ ਦਾ ਮਸਾਲਾ ਬਣਾਵਾਂਗੇ। ਗੈਸ ਬਾਲ ਕੇ ਫਰਾਈ ਪੈਨ ਮੈਂ ਰੱਖ ਲਿਆ ਤੜਕਣੀ ਤੇ ਗੈਸ ਆਪਾਂ ਘੱਟ ਕੀਤਾ ਹੋਇਆ। ਤਕਰੀਬਨ 1 ਤੋਂ 1.5 ਚਮਚਾ ਲਿਆ ਮੈਂ ਕਾਲੀਆਂ ਮਿਰਚਾਂ ਦਾ, 3 ਕੁ ਚਮਚ ਲਏ ਨੇ ਮੈਂ ਜੀਰੇ ਦੇ, 2 ਤੋਂ 3 ਚਮਚੇ, ਤੇ 1 ਚਮਚਾ ਆਪਾਂ ਵਿੱਚ ਪਾਵਾਂਗੇ ਸੌਂਫ ਦਾ। ਜ਼ਿਆਦਾ ਸੌਂਫ ਨਹੀਂ ਪਾਉਣੀ, ਫਿਰ ਸੌਂਫ ਦਾ ਟੇਸਟ ਆ ਜਿਹੜਾ ਦੂਜੇ ਮਸਾਲਿਆਂ ਨੂੰ ਦੱਬ ਲੈਂਦਾ। ਸੌਂਫ ਜ਼ਰੂਰ ਪਾਇਓ, ਠੰਡੀ ਹੁੰਦੀ ਆ। ਬਾਕੀ ਸਾਰੀਆਂ ਚੀਜ਼ਾਂ ਹਾਜ਼ਮੇ ਵਾਸਤੇ ਬਹੁਤ ਜ਼ਿਆਦਾ ਵਧੀਆ ਹੁੰਦੀਆਂ ਨੇ। ਗਰਮੀ ਦੇ ਮਹੀਨੇ ਨਿੰਬੂ ਪਾਣੀ ਜ਼ਰੂਰ ਪੀਆ ਕਰੋ। ਜਿੱਦਾਂ ਦਾ ਮੌਸਮ ਚੱਲ ਰਿਹਾ, ਬਹੁਤ ਜ਼ਿਆਦਾ ਲੂ ਪੈ ਰਹੀ ਆ, ਸੋ ਬੱਚਿਆਂ ਨੂੰ ਪਾਣੀ ਪਿਆਉਣ ਦਾ ਸਭ ਤੋਂ ਵਧੀਆ ਤਰੀਕਾ ਵੀ ਤੁਸੀਂ ਇੱਦਾਂ ਦਾ ਮਸਾਲਾ ਵਗੈਰਾ ਸਾਰਾ ਕੁਝ ਘਰੇ ਤਿਆਰ ਕਰਕੇ ਰੱਖੋ। ਇੱਕ ਦਿਨ ਤੁਹਾਨੂੰ ਸਿਰਫ 5 ਮਿੰਟ ਲੱਗਣੇ ਆ ਇਸ ਮਸਾਲੇ ਵਗੈਰਾ ਨੂੰ ਸਾਰਾ ਪ੍ਰੋਸੈਸ ਕਰਨ ਨੂੰ। ਤੁਸੀਂ ਵੀਡੀਓ ਨਾਲ ਐਂਡ ਤੱਕ ਜੁੜੇ ਰਹੋ। ਬਹੁਤ ਸੌਖਾ ਜਿਹਾ ਤਰੀਕਾ ਮੈਂ ਤੁਹਾਨੂੰ ਦੱਸੂੰਗੀ, ਸਾਰਾ ਝੰਜਟ ਤੁਹਾਡਾ ਸਾਰੀ ਗਰਮੀ ਦਾ ਖਤਮ ਹੈ। ਲਓ ਜੀ, ਇਹਨਾਂ ਨੂੰ ਆਪਾਂ ਸਲੋ ਗੈਸ ਤੇ ਭੁੰਨ ਲੈਣਾ ਜਦੋਂ ਤੱਕ ਵਧੀਆ ਜੀ ਖੁਸ਼ਬੂ ਆਉਣੀ ਨਹੀਂ ਸ਼ੁਰੂ ਹੋ ਜਾਂਦੀ, ਜਾਂ ਆਪਾਂ ਵੇਖੀਏ ਵੀ ਥੋੜ੍ਹਾ ਜਿਹਾ ਜੀਰੇ ਦਾ ਰੰਗ ਨਹੀਂ ਬਦਲ ਜਾਂਦਾ। ਗੈਸ ਤੇਜ਼ ਨਾ ਕਰਿਓ, ਕਿਉਂਕਿ ਫਿਰ ਖੁਸ਼ਬੂ ਵਧੀਆ ਨਹੀਂ ਆਉਂਦੀ ਮਸਾਲਿਆਂ ਦੀ ਤੇ ਵਧੀਆ ਤਰੀਕੇ ਨਾਲ ਨਹੀਂ ਭੁੰਨਦੇ। ਤੁਸੀਂ ਚਾਹੋ ਇੱਥੇ ਥੋੜ੍ਹਾ ਜਿਹਾ ਲੂਣ ਪਾ ਸਕਦੇ ਹੋ, ਪਰ ਆਪਾਂ ਪੀਸਣ ਵੇਲੇ ਪਾਵਾਂਗੇ, ਸੋ ਮੈਂ ਇੱਥੇ ਲੂਣ ਨਹੀਂ ਪਾਇਆ। ਆਪਾਂ ਪਾਵਾਂਗੇ ਕਾਲਾ ਲੂਣ ਤੇ ਬਿਲਕੁਲ ਥੋੜ੍ਹੀ ਜਿਹੀ ਮੈਂ ਪਾਈ ਅਜਮੈਣ। ਅਜਮੈਣ ਵੀ ਆਪਣੇ ਹਾਜ਼ਮੇ ਵਾਸਤੇ ਬਹੁਤ ਜ਼ਿਆਦਾ ਵਧੀਆ ਹੁੰਦੀ ਆ, ਗੈਸ ਵਗੈਰਾ ਨਹੀਂ ਬਣਦੀ। ਅਜਮੈਣ ਪਾਉਂਦੇ ਹੀ ਮੈਂ ਗੈਸ ਆ ਜਿਹੜਾ ਬੰਦ ਕਰਤਾ, ਕਿਉਂਕਿ ਕੜਾਹੀ ਆਪਣੀ ਗਰਮ ਆ। ਅਜਮੈਣ ਬਹੁਤ ਜ਼ਿਆਦਾ ਸੌਫਟ ਹੁੰਦੀ ਆ, ਇਹਨੇ ਇੱਦਾਂ ਹੀ ਭੁੱਜ ਜਾਣਾ ਗਰਮ ਕੜਾਹੀ ਦੇ ਵਿੱਚ ਹੀ। ਹਿਲਾ ਹਿਲਾ ਕੇ ਆਪਾਂ ਮਸਾਲਿਆਂ ਨੂੰ ਵਧੀਆ ਭੁੰਨ ਲੈਣਾ ਤੇ ਹੁਣ ਆਪਾਂ ਇਹਨੂੰ ਪਲੇਟ ਦੇ ਵਿੱਚ ਕੱਢ ਲਾਂਗੇ ਤੇ ਇਹਨੂੰ ਬਿਲਕੁਲ ਠੰਡੇ ਕਰ ਲਾਂਗੇ। ਠੰਡੇ ਕਰਨ ਤੋਂ ਬਾਅਦ ਹੀ ਆਪਾਂ ਜਿਹੜੇ ਮਸਾਲੇ ਆ ਪੀਸਣੇ ਆ, ਇਹ ਗੱਲ ਦਾ ਤੁਸੀਂ ਖਾਸ ਖਿਆਲ ਰੱਖਣਾ। ਲਓ ਜੀ, ਨਾਲ ਹੀ ਆਪਾਂ ਕੁਝ ਹੋਰ ਮਸਾਲੇ ਪਾਵਾਂਗੇ। ਅੱਧਾ ਕੁ ਚਮਚ ਪਾਇਆ ਮੈਂ ਆਮਚੂਰ ਪਾਊਡਰ ਦਾ, ਇਹ ਮੇਰਾ ਘਰ ਦਾ ਬਣਿਆ ਹੋਇਆ ਆਮਚੂਰ ਪਾਊਡਰ ਆ, ਜੇ ਤੁਹਾਡੇ ਕੋਲੇ ਹੈਗਾ ਤਾਂ ਤੁਸੀਂ ਪਾ ਲਿਓ। ਤੁਸੀਂ ਇੱਥੇ ਸਿਟਰਿਕ ਐਸਿਡ ਵੀ ਪਾ ਸਕਦੇ ਹੋ, ਜਿਹਨੂੰ ਟਾਟਰੀ ਵੀ ਬੋਲਿਆ ਜਾਂਦਾ, ਨਿੰਬੂ ਦਾ ਫੁੱਲ। ਲਓ ਜੀ, ਨਾਲ ਹੀ ਮੈਂ ਪਾਤਾ ਇੱਥੇ ਕਾਲਾ ਲੂਣ।
ਪਤਾ ਨਹੀਂ ਇਹਦਾ ਰੰਗ ਇੱਥੇ ਚਿੱਟਾ ਆ ਰਿਹਾ, ਸ਼ਾਇਦ ਰੋਸ਼ਨੀ ਪੈ ਰਹੀ ਹੈ। 2 ਤੋਂ 3 ਚਮਚੇ ਤੁਸੀਂ ਕਾਲੇ ਲੂਣ ਦੇ ਪਾ ਲੈਣੇ ਨੇ। ਜਦੋਂ ਆਪਾਂ ਨਿੰਬੂ ਦਾ ਸੱਤ ਪਾਉਂਦੇ, ਉਹਦੇ ਨਾਲ ਥੋੜ੍ਹਾ ਜਿਹਾ ਗਲਾ ਖਰਾਬ ਹੋਣ ਦਾ ਡਰ ਰਹਿੰਦਾ, ਸੋ ਮੈਂ ਨਹੀਂ ਪਾਇਆ। ਤੇ ਨਾਲ ਹੀ ਆਪਾਂ ਇੱਥੇ ਚੀਨੀ ਪਾ ਦਾਂਗੇ, ਖੰਡ ਪਾ ਦਾਂਗੇ। ਤੁਸੀਂ ਚਾਹੋ ਜਿਹੜੀ ਚੀਨੀ ਹੈ ਇਹਨੂੰ ਅਲੱਗ ਤੋਂ ਵੀ ਖੰਡ ਨੂੰ ਤੁਸੀਂ ਪੀਸ ਕੇ ਰੱਖ ਸਕਦੇ ਹੋ, ਤੁਸੀਂ ਚਾਹੋ ਤਾਂ ਮਸਾਲੇ ਦੇ ਵਿੱਚ ਵੀ ਪੀਸ ਕੇ ਰੱਖ ਸਕਦੇ ਹੋ, ਜਿਵੇਂ ਤੁਹਾਡੀ ਮਰਜ਼ੀ ਹੈ, ਤੁਸੀਂ ਉਸ ਤਰੀਕੇ ਨਾਲ ਇਹਨੂੰ ਪੀਸ ਕੇ ਰੱਖ ਸਕਦੇ ਹੋ। ਸਾਰਾ ਜਿਹੜਾ ਤੁਹਾਡਾ ਕੰਮ ਆ ਖਤਮ ਹੋ ਜਾਊਗਾ, ਬਿਲਕੁਲ ਵੀ ਤੁਹਾਨੂੰ ਅਲੱਗ ਤੋਂ ਖੰਡ ਨੂੰ ਪੀਸਣ ਦੀ ਲੋੜ ਨਹੀਂ ਪੈਣੀ। ਲਓ ਜੀ, ਨਾਲ ਹੀ ਆਪਾਂ ਇਹਦੇ ਵਿੱਚ ਪਾਤਾ 1 ਚਮਚਾ ਸੇਂਧਾ ਲੂਣ ਦਾ, ਤੁਸੀਂ ਚਾਹੋ ਪਾ ਸਕਦੇ ਹੋ, ਜੇ ਤੁਹਾਨੂੰ ਨਹੀਂ ਪਸੰਦ ਤਾਂ ਤੁਸੀਂ ਨਾ ਪਾਇਓ। ਸਾਰੇ ਮਸਾਲੇ ਤੇ ਚੀਨੀ ਵਗੈਰਾ ਜਿਹੜੀ ਪੀਸ ਕੇ ਆਪਾਂ ਇੱਕ ਡੱਬੀ ਦੇ ਵਿੱਚ ਕੱਢ ਲਈ ਆ, ਟਾਈਟ ਡੱਬੀ ਦੇ ਵਿੱਚ। ਤੁਸੀਂ ਇਹਨੂੰ 1 ਮਹੀਨੇ ਤੱਕ ਸਟੋਰ ਕਰ ਸਕਦੇ ਹੋ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਸਿੰਪਲ ਜਿਹੜਾ ਨਿੰਬੂ ਪਾਣੀ ਆ ਬਣਾ ਕੇ ਤਿਆਰ ਕਰ ਲਾਂਗੇ। ਇੱਕ ਗਲਾਸ ਦੇ ਵਿੱਚ ਆਪਾਂ ਪਾਵਾਂਗੇ ਜੀ 2 ਚਮਚ ਆਪਣਾ ਇਹ ਪੀਸਿਆ ਹੋਇਆ ਮਸਾਲਾ ਤੇ ਚੀਨੀ। ਇੱਥੇ ਤੁਸੀਂ ਖੰਡ ਦੀ ਜਗ੍ਹਾ ਤੇ ਮਿਸ਼ਰੀ ਵੀ ਪਾ ਸਕਦੇ ਹੋ। ਕੁਦਰਤੀ ਮੇਰੇ ਕੋਲੇ ਉਸ ਦਿਨ ਮਿਸ਼ਰੀ ਖਤਮ ਸੀ, ਸੋ ਮੈਂ ਇੱਥੇ ਖੰਡ ਪੀਸ ਲਈ। ਮੈਂ ਇਦਾਂ ਹੀ ਸਾਰਾ ਮਟੀਰੀਅਲ ਬਣਾ ਕੇ ਰੱਖ ਲੈਂਦੀ ਹੁੰਦੀ ਹਾਂ ਤੇ ਫਿਰ ਬੱਚੇ ਬਿਲਕੁਲ ਵੀ ਤੰਗ ਨਹੀਂ ਕਰਦੇ। 1 ਮਿੰਟ ਦੇ ਵਿੱਚ ਤੁਸੀਂ ਜਿਹੜਾ ਨਿੰਬੂ ਪਾਣੀ ਆ ਬੱਚਿਆਂ ਨੂੰ ਬਣਾ ਕੇ ਦੇ ਸਕਦੇ ਹੋ। ਜੇ ਤੁਹਾਡੇ ਕੋਈ ਰਿਸ਼ਤੇਦਾਰ ਆਉਂਦਾ ਘਰੇ, ਉਹਨਾਂ ਨੂੰ ਤੁਸੀਂ ਬਣਾ ਕੇ ਦੇ ਸਕਦੇ ਹੋ। ਗਰਮੀ ਬਹੁਤ ਜ਼ਿਆਦਾ ਪੈ ਰਹੀ ਆ, ਭੈਣ ਭਰਾ ਖੇਤੋਂ ਆਉਂਦੇ ਨੇ, ਉਹਨਾਂ ਨੂੰ ਬਣਾ ਕੇ ਦੇ ਸਕਦੇ ਹੋ। ਖੁਦ ਵੀ ਜਦੋਂ ਤੁਹਾਡਾ ਮਨ ਆ, ਮਿੰਟਾਂ 'ਚ ਤੁਸੀਂ ਨਿੰਬੂ ਪਾਣੀ ਬਣਾ ਕੇ ਪੀ ਸਕਦੇ ਹੋ। ਬਿਲਕੁਲ ਵੀ ਪਰੇਸ਼ਾਨੀ ਨਹੀਂ ਆਉਂਦੀ ਫਿਰ ਨਿੰਬੂ ਪਾਣੀ ਬਣਾਉਣ ਦੀ। ਤੁਸੀਂ ਇਹਨੂੰ 1.5 ਮਹੀਨੇ ਤੱਕ ਆਰਾਮ ਨਾਲ ਸਟੋਰ ਕਰਕੇ ਰੱਖ ਸਕਦੇ ਹੋ। ਇਹ ਟਾਈਟ ਡੱਬੇ ਦੇ ਵਿੱਚ ਰੱਖਿਓ, ਨਹੀਂ ਤਾਂ ਜਿਹੜੀ ਖੰਡ ਆ ਹਵਾ ਲੱਗਣ ਨਾਲ ਪਾਣੀ ਛੱਡ ਜਾਂਦੀ ਹੈ। ਲਓ ਜੀ, ਨਿੰਬੂ ਆਪਾਂ ਨਿਚੋੜਤਾ, ਅੱਧਾ ਕੁ ਨਿੰਬੂ ਤਕਰੀਬਨ ਮੈਂ ਨਿਚੋੜਤਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਈਸ ਕਿਊਬਸ, ਬਰਫ਼ ਪਾ ਦਾਂਗੇ, ਜਿੰਨੀ ਕੁ ਤੁਸੀਂ ਪਾਉਣੀ ਆ ਪਾ ਸਕਦੇ ਹੋ। ਤੇ ਨਾਲ ਆਪਾਂ ਪਾਵਾਂਗੇ ਜੀ ਠੰਡਾ ਪਾਣੀ। ਜਦੋਂ ਤੁਸੀਂ ਮਸਾਲਾ ਪੀਸ ਕੇ ਰੱਖ ਲਿਆ, ਫਿਰ ਤਾਂ ਬਿਲਕੁਲ ਵੀ ਟਾਈਮ ਨਹੀਂ ਲੱਗਦਾ ਨਿੰਬੂ ਪਾਣੀ ਨੂੰ। ਲਓ ਜੀ, ਚਮਚੇ ਦੀ ਹੈਲਪ ਦੇ ਨਾਲ ਆਪਾਂ ਇਹਨੂੰ ਮਸਾਲੇ ਨੂੰ ਖੋਰ ਦਿਆਂਗੇ ਸਾਰੇ ਨੂੰ। ਤਿਆਰ ਆਪਣਾ ਨਿੰਬੂ ਪਾਣੀ। ਇੱਕ ਦਿਨ ਤੁਸੀਂ ਇਕੱਠੀ ਤਿਆਰੀ ਕਰਕੇ ਰੱਖ ਸਕਦੇ ਹੋ। ਜਿੱਦਾਂ ਤੁਸੀਂ ਜਿੰਨਾ ਕੁ ਤੁਸੀਂ ਨਿੰਬੂ ਪਾਣੀ ਪੀਂਦੇ ਹੋ ਗਰਮੀ ਦੇ ਵਿੱਚ, ਤੁਸੀਂ ਅੱਧਾ ਕਿੱਲੋ ਚੀਨੀ, ਮਿਸ਼ਰੀ, ਜੋ ਵੀ ਤੁਹਾਡੇ ਕੋਲੇ ਹੈਗਾ ਤੁਸੀਂ ਪੀਸ ਕੇ ਰੱਖ ਸਕਦੇ ਹੋ। ਅਲੱਗ ਤੋਂ ਡੱਬੇ 'ਚ ਮਸਾਲਾ ਅਲੱਗ ਬਣਾ ਕੇ ਰੱਖ ਲਓ ਤੇ ਜਦੋਂ ਜਿਹਦਾ ਜਿੰਨਾ ਮਨ ਹੈ ਤੁਸੀਂ ਮਿੱਠਾ ਆਪਣੇ ਹਿਸਾਬ ਨਾਲ ਪਾ ਕੇ ਪੀ ਸਕਦੇ ਹੋ। ਲਓ ਜੀ, ਨਾਲ ਹੀ ਆਪਾਂ ਬਣਾਵਾਂਗੇ ਪੁਦੀਨੇ ਵਾਲਾ ਸ਼ਰਬਤ। ਇੱਥੇ ਮਿਕਸੀ ਦਾ ਜਾਰ ਮੇਰੇ ਕੋਲੇ ਸੀਗਾ, ਸੋ ਇਸ ਕਰਕੇ ਮੈਂ ਪੱਤੇ ਮਿਕਸੀ ਦੇ ਜਾਰ ਦੇ ਵਿੱਚ ਪਾ ਲਏ। ਨਹੀਂ, ਮੈਂ ਇਹਨੂੰ ਇੱਕ ਸਿਲਵੱਟੇ ਨਾਲ ਪੀਸ ਲੈਂਦੀ ਹੁੰਦੀ ਹਾਂ, ਜਾਂ ਆਪਾਂ ਜਿਹੜਾ ਆਪਣਾ ਚਕਲਾ ਵੇਲਣਾ, ਆਪਾਂ ਪੁਦੀਨੇ ਦੇ ਪੱਤੇ ਉਸ 'ਤੇ ਵੀ ਰਗੜ ਸਕਦੇ ਹਾਂ ਵੇਲਣੇ ਦੇ ਨਾਲ। ਜਿਹੜੀਆਂ ਮੋਟੀਆਂ ਡੰਡੀਆਂ ਨੇ ਉਹਨੂੰ ਆਪਾਂ ਬਾਹਰ ਕੱਢ ਦਾਂਗੇ। ਇਹ ਪਾਣੀ ਬਹੁਤ ਜ਼ਿਆਦਾ ਠੰਡਾ ਹੁੰਦਾ ਪੁਦੀਨੇ ਵਾਲਾ ਤੇ ਬਿਲਕੁਲ ਇਹਦਾ ਸਵਾਦ ਇਦਾਂ ਆਉਂਦਾ ਵੀ ਜਿਵੇਂ ਆਪਾਂ ਗੰਨੇ ਦਾ ਰਸ ਪੀ ਰਹੇ ਹੋਈਏ।
ਲਓ ਜੀ, ਨਾਲ ਹੀ ਆਪਾਂ ਇਹਦੇ ਵਿੱਚ ਉਹ ਮਸਾਲਾ ਤੇ ਚੀਨੀ ਪੀਸੀ ਹੋਈ ਪਾ ਦਾਂਗੇ, ਖੰਡ। 1.5 ਕੁ ਚਮਚ ਤਕਰੀਬਨ ਮੈਂ ਪਾਤਾ, ਜਿੰਨਾ ਕੁ ਤੁਸੀਂ ਮਿੱਠਾ ਲੈਣਾ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ। ਨਾਲ ਆਪਾਂ ਠੰਡਾ ਪਾਣੀ ਪਾਵਾਂਗੇ। ਇੱਥੇ ਮੈਂ ਨਿੰਬੂ ਆ ਜਿਹੜਾ ਨਾਲ ਹੀ ਨਿਚੋੜਤਾ ਸੀ, ਵੀਡੀਓ ਦੇ ਵਿੱਚ ਰਿਕਾਰਡ ਨਹੀਂ ਹੋਇਆ, ਸੌਰੀ। ਲਓ ਜੀ, ਇਹਨੂੰ ਆਪਾਂ ਪੁਣ ਦਾਂਗੇ। ਮੈਂ ਜੱਗ ਦੇ ਵਿੱਚ ਹੀ ਨਿੰਬੂ ਨਿਚੋੜਤਾ ਸੀ ਉਹਦੀ। ਤੁਸੀਂ ਚਾਹੋ ਇਹਨੂੰ ਪੁਣ ਕੇ ਪੀ ਸਕਦੇ ਹੋ, ਨਹੀਂ ਤੁਸੀਂ ਇਦਾਂ ਵੀ ਪੀ ਸਕਦੇ ਹੋ। ਪੁਦੀਨੇ ਨੂੰ ਬਹੁਤ ਜ਼ਿਆਦਾ ਚੰਗਾ ਹੁੰਦਾ, ਪੁਦੀਨਾ ਠੰਡਾ ਹੁੰਦਾ ਗਰਮੀ ਦੇ ਵਿੱਚ। ਲਓ ਜੀ, ਨਾਲ ਹੀ ਆਪਾਂ ਆਈਸ ਕਿਊਬਸ ਪਾ ਦਾਂਗੇ। ਇਹ ਆਪਣਾ ਸ਼ਰਬਤ ਆ ਜਿਹੜਾ ਬਣ ਕੇ ਤਿਆਰ ਹੋ ਗਿਆ। ਠੰਡਾ ਪਾਣੀ ਪਾ ਦਾਂਗੇ ਉੱਤੇ, ਜਿੰਨਾ ਕੁ ਤੁਸੀਂ ਠੰਡਾ ਪੀਂਦੇ ਹੋ ਉਨਾ ਕੁ ਪਾਣੀ ਤੁਸੀਂ ਪਾ ਸਕਦੇ ਹੋ। ਵੈਸੇ ਜ਼ਿਆਦਾ ਠੰਡਾ ਨਾ ਪੀਆ ਕਰੋ, ਨਾਰਮਲ ਪੀਆ ਕਰੋ। ਠੰਡਾ ਪਾਣੀ ਬਹੁਤਾ ਚੰਗਾ ਨਹੀਂ ਹੁੰਦਾ ਸਿਹਤ ਵਾਸਤੇ। ਲਓ ਜੀ, ਦੋਨੋਂ ਸ਼ਰਬਤ ਆਪਣੇ ਤਿਆਰ ਨੇ। ਬਹੁਤ ਸੌਖਾ ਹੋ ਗਿਆ ਨਿੰਬੂ ਪਾਣੀ ਬਣਾਉਣਾ। ਹੁਣ ਘੰਟੇ ਆਪਾਂ ਨੂੰ ਮਿੱਠਾ ਘੋਲਣ ਦੀ ਲੋੜ ਨਹੀਂ ਹੈਗੀ। ਮਿੰਟਾਂ ਦੇ ਵਿੱਚ ਆਪਾਂ ਨਿੰਬੂ ਪਾਣੀ ਬਣਾ ਕੇ ਪੀ ਸਕਦੇ ਹਾਂ ਤੇ ਸਾਰੀ ਗਰਮੀ ਆਪਾਂ ਮੌਜਾਂ ਨਾਲ ਤਾਜ਼ਾ ਨਿੰਬੂ ਦਾ ਪਾਣੀ ਪੀ ਸਕਦੇ ਹਾਂ। ਠੰਡਾ ਠੰਡਾ ਪੀਓ, ਇੰਜੋਏ ਕਰੋ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਨਾਲ ਹੀ ਬੈਲ ਆਈਕਨ ਦਬਾਉਣਾ ਨਾ ਭੁੱਲਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਟਾਈਮ ਟੂ ਟਾਈਮ ਮਿਲਦਾ ਰਹੇ। ਨਾਲ ਹੀ ਕਮੈਂਟ ਜ਼ਰੂਰ ਕਰਿਆ ਕਰੋ ਕਿਵੇਂ ਦੀਆਂ ਲੱਗਦੀਆਂ ਨੇ ਵੀਡੀਓ, ਕਿਹਨੇ ਕਿਹਨੇ ਮੇਰੀ ਕਿਹੜੀ ਕਿਹੜੀ ਰੈਸਪੀ ਟਰਾਈ ਕੀਤੀ ਹੈ ਤੇ ਕਿਹਨੂੰ ਕਿਹੜੀ ਕਿਹੜੀ ਰੈਸਪੀ ਵਧੀਆ ਲੱਗੀ ਹੈ, ਜ਼ਰੂਰ ਦੱਸਿਆ ਕਰੋ। ਚਲੋ ਜੀ, ਮਿਲਦੇ ਹਾਂ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੱਸਦੇ ਵਸਦੇ ਰਹੋ, ਖੁਸ਼ ਰਹੋ, ਆਪਣਾ ਬਹੁਤ ਸਾਰਾ ਧਿਆਨ ਰੱਖਣਾ ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ। ਬਿਨਾਂ ਕੰਮ ਤੋਂ ਬਾਹਰ ਨਾ ਨਿਕਲਿਓ, ਬਹੁਤ ਸਾਰਾ ਪਾਣੀ ਪੀਆ ਕਰੋ। Thank you.